ਪਿਤਾ ਮੋਮੋਸ ਵਾਲੀ ਦੁਕਾਨ ਤੇ ਖੜ ਕੇ ਤੇ ਮੋਮੋਸ ਖਾ ਰਿਹਾ ਹੁੰਦਾ ਹੈ, ਪਰ ਉਹਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਮੌਕੇ ਦੀ CCTV ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਊਗੀ। ਜੀ ਹਾਂ, ਕਦੀ ਤੁਸੀਂ ਨਹੀਂ ਸੋਚਿਆ ਹੋਣਾ ਕਿ ਯਾਰ ਬਾਜ਼ਾਰ 'ਚ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਨਾਲ ਹੋ, ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤੇ ਜੇਕਰ ਤੁਹਾਡੇ ਨਾਲ ਅਜਿਹੀ ਘਟਨਾ ਵਾਪਰ ਜਾਵੇ, ਉਹ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ। ਹਾਲਾਂਕਿ ਬਾਜ਼ਾਰ ਦੇ ਵਿੱਚ ਸਭ ਤੋਂ ਵੱਧ ਭੀੜ ਮੰਨੀ ਜਾਂਦੀ ਹੈ, ਬਾਜ਼ਾਰ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ, ਸਟਰੀਟ ਫੂਡ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਆਵਾਜਾਈ ਹੁੰਦੀ ਹੈ, ਪਰ ਇੱਕ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਣੀ, ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸ਼ਹਿਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਖੌਫ, ਡਰ, ਭੈ ਇਹਨਾਂ ਲੁਟੇਰਿਆਂ ਨੂੰ, ਇਹਨਾਂ ਚੋਰਾਂ ਨੂੰ ਨਹੀਂ ਰਿਹਾ। ਜੇਕਰ ਸ਼ਰੇਆਮ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਸਕਦੀ ਹੈ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਹੈ। ਜੀ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਦਿੱਲੀ ਦੇ ਨੋਇਡਾ ਦੀਆਂ, ਜਿੱਥੇ ਇੱਕ ਵਿਅਕਤੀ ਆਪਣੇ ਬੱਚਿਆਂ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨ ਦੇ ਵਾਸਤੇ ਆਉਂਦਾ ਹੈ, ਮੋਮੋਸ ਖਾਣ ਦੇ ਵਾਸਤੇ ਆਉਂਦਾ ਹੈ ਆਪਣੇ ਬੱਚਿਆਂ ਦੇ ਨਾਲ। ਤੁਸੀਂ ਦੇਖੋ ਕਿ ਜਿਹੜਾ ਬੰਦਾ ਹੈ ਉਹ ਆਪਣੇ ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਤੇ ਇੱਕ ਬੰਦਾ ਜਿਹਨੇ ਲਾਲ ਟੀ-ਸ਼ਰਟ ਪਾਈ ਹੋਈ ਹੈ ਔਰ ਇੱਕ ਮੋਟਰਸਾਈਕਲ ਤੇ ਖੜਾ ਬੰਦਾ ਹੈ, ਉਹਨੇ ਮੋਟਰਸਾਈਕਲ ਸਟਾਰਟ ਕੀਤਾ ਔਰ ਦੂਜੇ ਪਾਸੇ ਲਾਲ ਟੀ-ਸ਼ਰਟ ਵਾਲਾ ਬੰਦਾ ਜਿਹੜਾ ਆ ਉਹ ਤਾਕ ਦੇ ਵਿੱਚ ਹੈ ਕਿ ਕਦੋਂ ਮੈਂ ਇਹਦੀ ਗਲ ਦੇ ਵਿੱਚ ਪਾਈ ਹੋਈ ਸੋਨੇ ਦੀ ਚੈਨੀ ਖੋਲਾਂ, ਖਿੱਚਾਂ ਤੇ ਮੈਂ ਮੋਟਰਸਾਈਕਲ ਤੇ ਬਹਿ ਕੇ ਤੇ ਫਰਾਰ ਹੋ ਜਾਵਾਂ। ਤੇ ਜਦੋਂ ਮੌਕਾ ਦੇਖਦਾ ਹੈ ਕਿ ਹੁਣ ਚੈਨੀ ਲੱਥ ਜੇਗੀ, ਤੁਸੀਂ ਦੇਖੋ ਪਹਿਲਾਂ ਮੋਟਰਸਾਈਕਲ ਤੇ ਆਉਂਦਾ ਹੈ ਉਹ ਬੰਦਾ ਜਿਹੜਾ ਆਪਣੇ ਬੱਚਿਆਂ ਦੇ ਨਾਲ ਰੁੱਝਿਆ ਹੋਇਆ, ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਦੁਕਾਨ ਦੇ ਉੱਪਰ, ਤਾਂ ਲਾਲ ਟੀ-ਸ਼ਰਟ ਵਾਲਾ ਬੰਦਾ ਹੌਲੀ ਹੌਲੀ ਉਹਦੇ ਮਗਰ ਆਣ ਕੇ ਖੜ ਜਾਂਦਾ ਹੈ ਕਿ ਕਿਸੇ ਨੂੰ ਕੋਈ ਪਤਾ ਨਾ ਲੱਗੇ। ਔਰ ਬਾਜ਼ਾਰ ਦੇ ਵਿੱਚ ਦੇਖੋ ਸ਼ਰੇਆਮ ਦੁਕਾਨ ਵੀ ਹੈ, ਬਾਜ਼ਾਰ ਹੈ, ਸਟਰੀਟ ਫੂਡ ਦੀਆਂ ਦੁਕਾਨਾਂ, ਰੇਹੜੀਆਂ ਲੱਗੀਆਂ ਹੋਈਆਂ ਨੇ, ਕੁਰਬਲ ਕੁਰਬਲ ਹੋ ਰਹੀ ਹੈ ਬਾਜ਼ਾਰ ਦੇ ਵਿੱਚ। ਤਾਂ ਉਹ ਲਾਲ ਟੀ-ਸ਼ਰਟ ਵਾਲਾ ਬੰਦਾ ਆਣ ਕੇ ਜਦੋਂ ਖੜਿਆ, ਉਹਨੇ ਦੇਖਿਆ ਕਿ ਹੁਣ ਮੌਕਾ ਹੈ, ਬਸ ਗਲ 'ਚ ਹੱਥ ਪਾਇਆ, ਚੈਨੀ ਲਾਈ ਤੇ ਭੱਜ ਕੇ ਮੋਟਰਸਾਈਕਲ ਤੇ ਚੜ੍ਹ ਕੇ ਫਰਾਰ ਹੋ ਗਿਆ। ਹਾਲਾਂਕਿ ਬੰਦੇ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਮਗਰ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਰੌਲਾ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਿਸੇ ਨੇ ਕੁਝ ਨਹੀਂ ਸੁਣੀ। ਬੇਖੌਫ ਲੁਟੇਰੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਦੀ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਤੇ ਮੋਟਰਸਾਈਕਲ ਤੇ ਬਹਿ ਕੇ ਫਰਾਰ ਹੋ ਜਾਂਦੇ ਨੇ। ਅੱਜ ਕੱਲ ਬਾਜ਼ਾਰ ਦੇ ਵਿੱਚ ਜੇਕਰ ਤੁਸੀਂ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤਾਂ ਭਾਈ ਧਿਆਨ ਰੱਖਿਆ ਕਰੋ। ਅਸੀਂ ਪਹਿਲਾਂ ਵੀ ਇੱਕ CCTV ਸਾਂਝੀ ਕੀਤੀ ਕਿ ਚਿੱਟੇ ਦਿਨ 12 ਵਜੇ ਦੁਪਹਿਰੇ ਘਰ ਦੇ ਵਿੱਚ ਦਾਖਲ ਹੋ ਕੇ ਤੇ ਇੱਕ ਲੁਟੇਰੇ ਨੇ ਤੇਜ਼ ਧਾਰ ਹਥਿਆਰਾਂ ਦੇ ਨਾਲ ਘਰ ਦੇ ਉੱਪਰ ਹਮਲਾ ਕਰ ਦਿੱਤਾ ਹੈ। ਤਾਂ ਹੁਣ ਕੋਈ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ, ਕੋਈ ਬਾਹਰ ਜੇਕਰ ਤੁਸੀਂ ਬਾਜ਼ਾਰ 'ਚ ਖਾਣ ਪੀਣ ਜਾਂਦੇ ਹੋ ਤਾਂ ਤਾਂ ਵੀ ਸੁਰੱਖਿਅਤ ਨਹੀਂ। ਤੁਹਾਡੀ ਸੇਫਟੀ ਤੁਹਾਡੇ ਹੱਥ ਵੱਸ ਹੈ। ਆਸੇ-ਪਾਸੇ ਧਿਆਨ ਰੱਖਿਆ ਕਰੋ, ਤੁਹਾਡਾ ਕੋਈ ਪਿੱਛਾ ਤਾਂ ਨਹੀਂ ਕਰ ਰਿਹਾ। ਜੇਕਰ ਤੁਸੀਂ ਗੋਲਡ ਵਗੈਰਾ ਪਾਇਆ ਤਾਂ ਉਹਦੀ ਤਾਂ ਹੁਣ ਸੇਫਟੀ ਵੀ ਜ਼ਿਆਦੀ ਆ। ਦੇਖੋ, ਆਪਣੇ ਬੱਚਿਆਂ ਦੇ ਨਾਲ ਉਹ ਬੰਦਾ ਮੋਮੋਸ ਖਾਣ ਆਇਆ ਸੀ ਔਰ ਬੱਚਿਆਂ ਨੂੰ ਮੋਮੋਸ ਖਵਾ ਰਿਹਾ। ਇੰਨੇ ਚਿਰ ਦੇ ਵਿੱਚੋਂ ਪਿੱਛੋਂ ਇੱਕ ਲੁਟੇਰੇ ਨੇ ਗਲੇ ਦੀ ਚੈਨੀ ਖੋਹੀ, ਮੋਟਰਸਾਈਕਲ ਤੇ ਬੈਠੇ ਤੇ ਫਰਾਰ ਹੋ ਗਏ। ਕਿਸੇ ਨੇ ਕੁਝ ਨਹੀਂ ਦੇਖਿਆ ਨਹੀਂ, ਕੁਝ ਨਹੀਂ ਹੋਇਆ। ਤਾਂ ਹੁਣ ਮਾਮਲਾ ਕਿਹਾ ਜਾ ਰਿਹਾ ਕਿ ਪੁਲਿਸ ਦੇ ਕੋਲ ਪਹੁੰਚਿਆ ਹੈ। ਦਿੱਲੀ ਦੇ ਨੋਇਡਾ ਦੀ ਇਹ ਘਟਨਾ ਹੈ। ਮੌਕੇ ਦੀ CCTV ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਕਿ ਇਹਨਾਂ ਲੁਟੇਰਿਆਂ ਨੂੰ ਅੱਜ ਕੱਲ੍ਹ ਕਿਸੇ ਦਾ ਡਰ ਨਹੀਂ, ਖੌਫ ਨਹੀਂ, ਭੈ ਨਹੀਂ। ਮਿੰਟਾਂ ਸਕਿੰਟਾਂ ਦੇ ਵਿੱਚ ਵਾਰਦਾਤ ਨੂੰ। ਆਪਣੇ ਬੱਚਿਆਂ ਦੇ ਨਾਲ ਇੱਕ ਪਿਤਾ ਮੋਮੋਸ ਵਾਲੀ ਦੁਕਾਨ ਤੇ ਖੜ ਕੇ ਤੇ ਮੋਮੋਸ ਖਾ ਰਿਹਾ ਹੁੰਦਾ ਹੈ, ਪਰ ਉਹਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਮੌਕੇ ਦੀ CCTV ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਊਗੀ। ਜੀ ਹਾਂ, ਕਦੀ ਤੁਸੀਂ ਨਹੀਂ ਸੋਚਿਆ ਹੋਣਾ ਕਿ ਯਾਰ ਬਾਜ਼ਾਰ 'ਚ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਨਾਲ ਹੋ, ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤੇ ਜੇਕਰ ਤੁਹਾਡੇ ਨਾਲ ਅਜਿਹੀ ਘਟਨਾ ਵਾਪਰ ਜਾਵੇ, ਉਹ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ। ਹਾਲਾਂਕਿ ਬਾਜ਼ਾਰ ਦੇ ਵਿੱਚ ਸਭ ਤੋਂ ਵੱਧ ਭੀੜ ਮੰਨੀ ਜਾਂਦੀ ਹੈ, ਬਾਜ਼ਾਰ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ, ਸਟਰੀਟ ਫੂਡ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਆਵਾਜਾਈ ਹੁੰਦੀ ਹੈ, ਪਰ ਇੱਕ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਣੀ, ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸ਼ਹਿਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਖੌਫ, ਡਰ, ਭੈ ਇਹਨਾਂ ਲੁਟੇਰਿਆਂ ਨੂੰ, ਇਹਨਾਂ ਚੋਰਾਂ ਨੂੰ ਨਹੀਂ ਰਿਹਾ। ਜੇਕਰ ਸ਼ਰੇਆਮ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਸਕਦੀ ਹੈ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਹੈ। ਜੀ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਦਿੱਲੀ ਦੇ ਨੋਇਡਾ ਦੀਆਂ, ਜਿੱਥੇ ਇੱਕ ਵਿਅਕਤੀ ਆਪਣੇ ਬੱਚਿਆਂ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨ ਦੇ ਵਾਸਤੇ ਆਉਂਦਾ ਹੈ, ਮੋਮੋਸ ਖਾਣ ਦੇ ਵਾਸਤੇ ਆਉਂਦਾ ਹੈ ਆਪਣੇ ਬੱਚਿਆਂ ਦੇ ਨਾਲ। ਤੁਸੀਂ ਦੇਖੋ ਕਿ ਜਿਹੜਾ ਬੰਦਾ ਹੈ ਉਹ ਆਪਣੇ ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਤੇ ਇੱਕ ਬੰਦਾ ਜਿਹਨੇ ਲਾਲ ਟੀ-ਸ਼ਰਟ ਪਾਈ ਹੋਈ ਹੈ ਔਰ ਇੱਕ ਮੋਟਰਸਾਈਕਲ ਤੇ ਖੜਾ ਬੰਦਾ ਹੈ, ਉਹਨੇ ਮੋਟਰਸਾਈਕਲ ਸਟਾਰਟ ਕੀਤਾ ਔਰ ਦੂਜੇ ਪਾਸੇ ਲਾਲ ਟੀ-ਸ਼ਰਟ ਵਾਲਾ ਬੰਦਾ ਜਿਹੜਾ ਆ ਉਹ ਤਾਕ ਦੇ ਵਿੱਚ ਹੈ ਕਿ ਕਦੋਂ ਮੈਂ ਇਹਦੀ ਗਲ ਦੇ ਵਿੱਚ ਪਾਈ ਹੋਈ ਸੋਨੇ ਦੀ ਚੈਨੀ ਖੋਲਾਂ, ਖਿੱਚਾਂ ਤੇ ਮੈਂ ਮੋਟਰਸਾਈਕਲ ਤੇ ਬਹਿ ਕੇ ਤੇ ਫਰਾਰ ਹੋ ਜਾਵਾਂ। ਤੇ ਜਦੋਂ ਮੌਕਾ ਦੇਖਦਾ ਹੈ ਕਿ ਹੁਣ ਚੈਨੀ ਲੱਥ ਜੇਗੀ, ਤੁਸੀਂ ਦੇਖੋ ਪਹਿਲਾਂ ਮੋਟਰਸਾਈਕਲ ਤੇ ਆਉਂਦਾ ਹੈ ਉਹ ਬੰਦਾ ਜਿਹੜਾ ਆਪਣੇ ਬੱਚਿਆਂ ਦੇ ਨਾਲ ਰੁੱਝਿਆ ਹੋਇਆ, ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਦੁਕਾਨ ਦੇ ਉੱਪਰ, ਤਾਂ ਲਾਲ ਟੀ-ਸ਼ਰਟ ਵਾਲਾ ਬੰਦਾ ਹੌਲੀ ਹੌਲੀ ਉਹਦੇ ਮਗਰ ਆਣ ਕੇ ਖੜ ਜਾਂਦਾ ਹੈ ਕਿ ਕਿਸੇ ਨੂੰ ਕੋਈ ਪਤਾ ਨਾ ਲੱਗੇ। ਔਰ ਬਾਜ਼ਾਰ ਦੇ ਵਿੱਚ ਦੇਖੋ ਸ਼ਰੇਆਮ ਦੁਕਾਨ ਵੀ ਹੈ, ਬਾਜ਼ਾਰ ਹੈ, ਸਟਰੀਟ ਫੂਡ ਦੀਆਂ ਦੁਕਾਨਾਂ, ਰੇਹੜੀਆਂ ਲੱਗੀਆਂ ਹੋਈਆਂ ਨੇ, ਕੁਰਬਲ ਕੁਰਬਲ ਹੋ ਰਹੀ ਹੈ ਬਾਜ਼ਾਰ ਦੇ ਵਿੱਚ। ਤਾਂ ਉਹ ਲਾਲ ਟੀ-ਸ਼ਰਟ ਵਾਲਾ ਬੰਦਾ ਆਣ ਕੇ ਜਦੋਂ ਖੜਿਆ, ਉਹਨੇ ਦੇਖਿਆ ਕਿ ਹੁਣ ਮੌਕਾ ਹੈ, ਬਸ ਗਲ 'ਚ ਹੱਥ ਪਾਇਆ, ਚੈਨੀ ਲਾਈ ਤੇ ਭੱਜ ਕੇ ਮੋਟਰਸਾਈਕਲ ਤੇ ਚੜ੍ਹ ਕੇ ਫਰਾਰ ਹੋ ਗਿਆ। ਹਾਲਾਂਕਿ ਬੰਦੇ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਮਗਰ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਰੌਲਾ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਿਸੇ ਨੇ ਕੁਝ ਨਹੀਂ ਸੁਣੀ। ਬੇਖੌਫ ਲੁਟੇਰੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਦੀ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਤੇ ਮੋਟਰਸਾਈਕਲ ਤੇ ਬਹਿ ਕੇ ਫਰਾਰ ਹੋ ਜਾਂਦੇ ਨੇ।
ਅੱਜ ਕੱਲ ਬਾਜ਼ਾਰ ਦੇ ਵਿੱਚ ਜੇਕਰ ਤੁਸੀਂ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤਾਂ ਭਾਈ ਧਿਆਨ ਰੱਖਿਆ ਕਰੋ। ਅਸੀਂ ਪਹਿਲਾਂ ਵੀ ਇੱਕ CCTV ਸਾਂਝੀ ਕੀਤੀ ਕਿ ਚਿੱਟੇ ਦਿਨ 12 ਵਜੇ ਦੁਪਹਿਰੇ ਘਰ ਦੇ ਵਿੱਚ ਦਾਖਲ ਹੋ ਕੇ ਤੇ ਇੱਕ ਲੁਟੇਰੇ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਘਰ ਦੇ ਉੱਪਰ ਹਮਲਾ ਕਰ ਦਿੱਤਾ ਹੈ। ਤਾਂ ਹੁਣ ਕੋਈ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ, ਕੋਈ ਬਾਹਰ ਜੇਕਰ ਤੁਸੀਂ ਬਾਜ਼ਾਰ 'ਚ ਖਾਣ ਪੀਣ ਜਾਂਦੇ ਹੋ ਤਾਂ ਤਾਂ ਵੀ ਸੁਰੱਖਿਅਤ ਨਹੀਂ। ਤੁਹਾਡੀ ਸੇਫਟੀ ਤੁਹਾਡੇ ਹੱਥ ਵੱਸ ਹੈ। ਆਸੇ-ਪਾਸੇ ਧਿਆਨ ਰੱਖਿਆ ਕਰੋ, ਤੁਹਾਡਾ ਕੋਈ ਪਿੱਛਾ ਤਾਂ ਨਹੀਂ ਕਰ ਰਿਹਾ। ਜੇਕਰ ਤੁਸੀਂ ਗੋਲਡ ਵਗੈਰਾ ਪਾਇਆ ਤਾਂ ਉਹਦੀ ਤਾਂ ਹੁਣ ਸੇਫਟੀ ਵੀ ਜ਼ਿਆਦੀ ਆ। ਦੇਖੋ, ਆਪਣੇ ਬੱਚਿਆਂ ਦੇ ਨਾਲ ਉਹ ਬੰਦਾ ਮੋਮੋਸ ਖਾਣ ਆਇਆ ਸੀ ਔਰ ਬੱਚਿਆਂ ਨੂੰ ਮੋਮੋਸ ਖਵਾ ਰਿਹਾ। ਇੰਨੇ ਚਿਰ ਦੇ ਵਿੱਚੋਂ ਪਿੱਛੋਂ ਇੱਕ ਲੁਟੇਰੇ ਨੇ ਗਲੇ ਦੀ ਚੈਨੀ ਖੋਈ, ਮੋਟਰਸਾਈਕਲ ਤੇ ਬੈਠੇ ਤੇ ਫਰਾਰ ਹੋ ਗਏ। ਕਿਸੇ ਨੇ ਕੁਝ ਨਹੀਂ ਦੇਖਿਆ ਨਹੀਂ, ਕੁਝ ਨਹੀਂ ਹੋਇਆ। ਤਾਂ ਹੁਣ ਮਾਮਲਾ ਕਿਹਾ ਜਾ ਰਿਹਾ ਕਿ ਪੁਲਿਸ ਦੇ ਕੋਲ ਪਹੁੰਚਿਆ ਹੈ। ਦਿੱਲੀ ਦੇ ਨੋਇਡਾ ਦੀ ਇਹ ਘਟਨਾ ਹੈ। ਮੌਕੇ ਦੀ CCTV ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਕਿ ਇਹਨਾਂ ਲੁਟੇਰਿਆਂ ਨੂੰ ਅੱਜ ਕੱਲ੍ਹ ਕਿਸੇ ਦਾ ਡਰ ਨਹੀਂ, ਖੌਫ ਨਹੀਂ, ਭੈ ਨਹੀਂ। ਮਿੰਟਾਂ ਸਕਿੰਟਾਂ ਦੇ ਵਿੱਚ ਵਾਰਦਾਤ ਨੂੰ। ਆਪਣੇ ਬੱਚਿਆਂ ਦੇ ਨਾਲ ਇੱਕ ਪਿਤਾ ਮੋਮੋਸ ਵਾਲੀ ਦੁਕਾਨ ਤੇ ਖੜ ਕੇ ਤੇ ਮੋਮੋਸ ਖਾ ਰਿਹਾ ਹੁੰਦਾ ਹੈ, ਪਰ ਉਹਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਮੌਕੇ ਦੀ CCTV ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਊਗੀ। ਜੀ ਹਾਂ, ਕਦੀ ਤੁਸੀਂ ਨਹੀਂ ਸੋਚਿਆ ਹੋਣਾ ਕਿ ਯਾਰ ਬਾਜ਼ਾਰ 'ਚ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਨਾਲ ਹੋ, ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤੇ ਜੇਕਰ ਤੁਹਾਡੇ ਨਾਲ ਅਜਿਹੀ ਘਟਨਾ ਵਾਪਰ ਜਾਵੇ, ਉਹ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ। ਹਾਲਾਂਕਿ ਬਾਜ਼ਾਰ ਦੇ ਵਿੱਚ ਸਭ ਤੋਂ ਵੱਧ ਭੀੜ ਮੰਨੀ ਜਾਂਦੀ ਹੈ, ਬਾਜ਼ਾਰ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ, ਸਟਰੀਟ ਫੂਡ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਆਵਾਜਾਈ ਹੁੰਦੀ ਹੈ, ਪਰ ਇੱਕ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਣੀ, ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸ਼ਹਿਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਖੌਫ, ਡਰ, ਭੈ ਇਹਨਾਂ ਲੁਟੇਰਿਆਂ ਨੂੰ, ਇਹਨਾਂ ਚੋਰਾਂ ਨੂੰ ਨਹੀਂ ਰਿਹਾ। ਜੇਕਰ ਸ਼ਰੇਆਮ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਸਕਦੀ ਹੈ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਹੈ। ਜੀ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਦਿੱਲੀ ਦੇ ਨੋਇਡਾ ਦੀਆਂ, ਜਿੱਥੇ ਇੱਕ ਵਿਅਕਤੀ ਆਪਣੇ ਬੱਚਿਆਂ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨ ਦੇ ਵਾਸਤੇ ਆਉਂਦਾ ਹੈ, ਮੋਮੋਸ ਖਾਣ ਦੇ ਵਾਸਤੇ ਆਉਂਦਾ ਹੈ ਆਪਣੇ ਬੱਚਿਆਂ ਦੇ ਨਾਲ। ਤੁਸੀਂ ਦੇਖੋ ਕਿ ਜਿਹੜਾ ਬੰਦਾ ਹੈ ਉਹ ਆਪਣੇ ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਤੇ ਇੱਕ ਬੰਦਾ ਜਿਹਨੇ ਲਾਲ ਟੀ-ਸ਼ਰਟ ਪਾਈ ਹੋਈ ਹੈ ਔਰ ਇੱਕ ਮੋਟਰਸਾਈਕਲ ਤੇ ਖੜਾ ਬੰਦਾ ਹੈ, ਉਹਨੇ ਮੋਟਰਸਾਈਕਲ ਸਟਾਰਟ ਕੀਤਾ ਔਰ ਦੂਜੇ ਪਾਸੇ ਲਾਲ ਟੀ-ਸ਼ਰਟ ਵਾਲਾ ਬੰਦਾ ਜਿਹੜਾ ਆ ਉਹ ਤਾਕ ਦੇ ਵਿੱਚ ਹੈ ਕਿ ਕਦੋਂ ਮੈਂ ਇਹਦੀ ਗਲ ਦੇ ਵਿੱਚ ਪਾਈ ਹੋਈ ਸੋਨੇ ਦੀ ਚੈਨੀ ਖੋਲਾਂ, ਖਿੱਚਾਂ ਤੇ ਮੈਂ ਮੋਟਰਸਾਈਕਲ ਤੇ ਬਹਿ ਕੇ ਤੇ ਫਰਾਰ ਹੋ ਜਾਵਾਂ। ਤੇ ਜਦੋਂ ਮੌਕਾ ਦੇਖਦਾ ਹੈ ਕਿ ਹੁਣ ਚੈਨੀ ਲੱਥ ਜੇਗੀ, ਤੁਸੀਂ ਦੇਖੋ ਪਹਿਲਾਂ ਮੋਟਰਸਾਈਕਲ ਤੇ ਆਉਂਦਾ ਹੈ ਉਹ ਬੰਦਾ ਜਿਹੜਾ ਆਪਣੇ ਬੱਚਿਆਂ ਦੇ ਨਾਲ ਰੁੱਝਿਆ ਹੋਇਆ, ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਦੁਕਾਨ ਦੇ ਉੱਪਰ, ਤਾਂ ਲਾਲ ਟੀ-ਸ਼ਰਟ ਵਾਲਾ ਬੰਦਾ ਹੌਲੀ ਹੌਲੀ ਉਹਦੇ ਮਗਰ ਆਣ ਕੇ ਖੜ ਜਾਂਦਾ ਹੈ ਕਿ ਕਿਸੇ ਨੂੰ ਕੋਈ ਪਤਾ ਨਾ ਲੱਗੇ। ਔਰ ਬਾਜ਼ਾਰ ਦੇ ਵਿੱਚ ਦੇਖੋ, ਸ਼ਰੇਆਮ ਦੁਕਾਨ ਵੀ ਹੈ, ਬਾਜ਼ਾਰ ਹੈ, ਸਟਰੀਟ ਫੂਡ ਦੀਆਂ ਦੁਕਾਨਾਂ, ਰੇਹੜੀਆਂ ਲੱਗੀਆਂ ਹੋਈਆਂ ਨੇ, ਕੁਰਬਲ ਕੁਰਬਲ ਹੋ ਰਹੀ ਹੈ ਬਾਜ਼ਾਰ ਦੇ ਵਿੱਚ। ਤਾਂ ਉਹ ਲਾਲ ਟੀ-ਸ਼ਰਟ ਵਾਲਾ ਬੰਦਾ ਆਣ ਕੇ ਜਦੋਂ ਖੜਿਆ, ਉਹਨੇ ਦੇਖਿਆ ਕਿ ਹੁਣ ਮੌਕਾ ਹੈ, ਬਸ ਗਲ 'ਚ ਹੱਥ ਪਾਇਆ, ਚੈਨੀ ਲਾਈ ਤੇ ਭੱਜ ਕੇ ਮੋਟਰਸਾਈਕਲ ਤੇ ਚੜ੍ਹ ਕੇ ਫਰਾਰ ਹੋ ਗਿਆ। ਹਾਲਾਂਕਿ ਬੰਦੇ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਮਗਰ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਰੌਲਾ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਿਸੇ ਨੇ ਕੁਝ ਨਹੀਂ ਸੁਣੀ। ਬੇਖੌਫ ਲੁਟੇਰੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਦੀ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਤੇ ਮੋਟਰਸਾਈਕਲ ਤੇ ਬਹਿ ਕੇ ਫਰਾਰ ਹੋ ਜਾਂਦੇ ਨੇ। ਅੱਜ ਕੱਲ ਬਾਜ਼ਾਰ ਦੇ ਵਿੱਚ ਜੇਕਰ ਤੁਸੀਂ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤਾਂ ਭਾਈ ਧਿਆਨ ਰੱਖਿਆ ਕਰੋ। ਅਸੀਂ ਪਹਿਲਾਂ ਵੀ ਇੱਕ CCTV ਸਾਂਝੀ ਕੀਤੀ ਕਿ ਚਿੱਟੇ ਦਿਨ 12 ਵਜੇ ਦੁਪਹਿਰੇ ਘਰ ਦੇ ਵਿੱਚ ਦਾਖਲ ਹੋ ਕੇ ਤੇ ਇੱਕ ਲੁਟੇਰੇ ਨੇ ਤੇਜ਼ ਧਾਰ ਹਥਿਆਰਾਂ ਦੇ ਨਾਲ ਘਰ ਦੇ ਉੱਪਰ ਹਮਲਾ ਕਰ ਦਿੱਤਾ ਹੈ। ਤਾਂ ਹੁਣ ਕੋਈ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ, ਕੋਈ ਬਾਹਰ ਜੇਕਰ ਤੁਸੀਂ ਬਾਜ਼ਾਰ 'ਚ ਖਾਣ ਪੀਣ ਜਾਂਦੇ ਹੋ ਤਾਂ ਤਾਂ ਵੀ ਸੁਰੱਖਿਅਤ ਨਹੀਂ। ਤੁਹਾਡੀ ਸੇਫਟੀ ਤੁਹਾਡੇ ਹੱਥ ਵੱਸ ਹੈ। ਆਸੇ-ਪਾਸੇ ਧਿਆਨ ਰੱਖਿਆ ਕਰੋ, ਤੁਹਾਡਾ ਕੋਈ ਪਿੱਛਾ ਤਾਂ ਨਹੀਂ ਕਰ ਰਿਹਾ। ਜੇਕਰ ਤੁਸੀਂ ਗੋਲਡ ਵਗੈਰਾ ਪਾਇਆ ਤਾਂ ਉਹਦੀ ਤਾਂ ਹੁਣ ਸੇਫਟੀ ਵੀ ਜ਼ਿਆਦੀ ਆ। ਦੇਖੋ, ਆਪਣੇ ਬੱਚਿਆਂ ਦੇ ਨਾਲ ਉਹ ਬੰਦਾ ਮੋਮੋਸ ਖਾਣ ਆਇਆ ਸੀ ਔਰ ਬੱਚਿਆਂ ਨੂੰ ਮੋਮੋਸ ਖਵਾ ਰਿਹਾ। ਇੰਨੇ ਚਿਰ ਦੇ ਵਿੱਚ ਉਹ ਪਿੱਛੋਂ ਇੱਕ ਲੁਟੇਰੇ ਨੇ ਗਲੇ ਦੀ ਚੈਨੀ ਖੋਹੀ, ਮੋਟਰਸਾਈਕਲ ਤੇ ਬੈਠੇ ਤੇ ਫਰਾਰ ਹੋ ਗਏ। ਕਿਸੇ ਨੇ ਕੁਝ ਨਹੀਂ ਦੇਖਿਆ ਨਹੀਂ, ਕੁਝ ਨਹੀਂ ਹੋਇਆ। ਤਾਂ ਹੁਣ ਮਾਮਲਾ ਕਿਹਾ ਜਾ ਰਿਹਾ ਕਿ ਪੁਲਿਸ ਦੇ ਕੋਲ ਪਹੁੰਚਿਆ ਹੈ। ਦਿੱਲੀ ਦੇ ਨੋਇਡਾ ਦੀ ਇਹ ਘਟਨਾ ਹੈ। ਮੌਕੇ ਦੀ CCTV ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਕਿ ਇਹਨਾਂ ਲੁਟੇਰਿਆਂ ਨੂੰ ਅੱਜ ਕੱਲ੍ਹ ਕਿਸੇ ਦਾ ਡਰ ਨਹੀਂ, ਖੌਫ ਨਹੀਂ, ਭੈ ਨਹੀਂ। ਮਿੰਟਾਂ ਸਕਿੰਟਾਂ ਦੇ ਵਿੱਚ ਵਾਰਦਾਤ ਨੂੰ। ਆਪਣੇ ਬੱਚਿਆਂ ਦੇ ਨਾਲ ਇੱਕ ਪਿਤਾ ਮੋਮੋਸ ਵਾਲੀ ਦੁਕਾਨ ਤੇ ਖੜ ਕੇ ਤੇ ਮੋਮੋਸ ਖਾ ਰਿਹਾ ਹੁੰਦਾ ਹੈ, ਪਰ ਉਹਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਮੌਕੇ ਦੀ CCTV ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਊਗੀ। ਜੀ ਹਾਂ, ਕਦੀ ਤੁਸੀਂ ਨਹੀਂ ਸੋਚਿਆ ਹੋਣਾ ਕਿ ਯਾਰ ਬਾਜ਼ਾਰ 'ਚ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਨਾਲ ਹੋ, ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤੇ ਜੇਕਰ ਤੁਹਾਡੇ ਨਾਲ ਅਜਿਹੀ ਘਟਨਾ ਵਾਪਰ ਜਾਵੇ, ਉਹ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ। ਹਾਲਾਂਕਿ ਬਾਜ਼ਾਰ ਦੇ ਵਿੱਚ ਸਭ ਤੋਂ ਵੱਧ ਭੀੜ ਮੰਨੀ ਜਾਂਦੀ ਹੈ, ਬਾਜ਼ਾਰ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ, ਸਟਰੀਟ ਫੂਡ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਆਵਾਜਾਈ ਹੁੰਦੀ ਹੈ, ਪਰ ਇੱਕ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਣੀ, ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸ਼ਹਿਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਖੌਫ, ਡਰ, ਭੈ ਇਹਨਾਂ ਲੁਟੇਰਿਆਂ ਨੂੰ, ਇਹਨਾਂ ਚੋਰਾਂ ਨੂੰ ਨਹੀਂ ਰਿਹਾ। ਜੇਕਰ ਸ਼ਰੇਆਮ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਸਕਦੀ ਹੈ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਹੈ। ਜੀ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਦਿੱਲੀ ਦੇ ਨੋਇਡਾ ਦੀਆਂ, ਜਿੱਥੇ ਇੱਕ ਵਿਅਕਤੀ ਆਪਣੇ ਬੱਚਿਆਂ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨ ਦੇ ਵਾਸਤੇ ਆਉਂਦਾ ਹੈ, ਮੋਮੋਸ ਖਾਣ ਦੇ ਵਾਸਤੇ ਆਉਂਦਾ ਹੈ ਆਪਣੇ ਬੱਚਿਆਂ ਦੇ ਨਾਲ। ਤੁਸੀਂ ਦੇਖੋ ਕਿ ਜਿਹੜਾ ਬੰਦਾ ਹੈ ਉਹ ਆਪਣੇ ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਤੇ ਇੱਕ ਬੰਦਾ ਜਿਹਨੇ ਲਾਲ ਟੀ-ਸ਼ਰਟ ਪਾਈ ਹੋਈ ਹੈ ਔਰ ਇੱਕ ਮੋਟਰਸਾਈਕਲ ਤੇ ਖੜਾ ਬੰਦਾ ਹੈ, ਉਹਨੇ ਮੋਟਰਸਾਈਕਲ ਸਟਾਰਟ ਕੀਤਾ ਔਰ ਦੂਜੇ ਪਾਸੇ ਲਾਲ ਟੀ-ਸ਼ਰਟ ਵਾਲਾ ਬੰਦਾ ਜਿਹੜਾ ਆ ਉਹ ਤਾਕ ਦੇ ਵਿੱਚ ਹੈ ਕਿ ਕਦੋਂ ਮੈਂ ਇਹਦੀ ਗਲ ਦੇ ਵਿੱਚ ਪਾਈ ਹੋਈ ਸੋਨੇ ਦੀ ਚੈਨੀ ਖੋਲਾਂ, ਖਿੱਚਾਂ ਤੇ ਮੈਂ ਮੋਟਰਸਾਈਕਲ ਤੇ ਬਹਿ ਕੇ ਤੇ ਫਰਾਰ ਹੋ ਜਾਵਾਂ। ਤੇ ਜਦੋਂ ਮੌਕਾ ਦੇਖਦਾ ਹੈ ਕਿ ਹੁਣ ਚੈਨੀ ਲੱਥ ਜੇਗੀ, ਤੁਸੀਂ ਦੇਖੋ ਪਹਿਲਾਂ ਮੋਟਰਸਾਈਕਲ ਤੇ ਆਉਂਦਾ ਹੈ ਉਹ ਬੰਦਾ ਜਿਹੜਾ ਆਪਣੇ ਬੱਚਿਆਂ ਦੇ ਨਾਲ ਰੁੱਝਿਆ ਹੋਇਆ, ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਦੁਕਾਨ ਦੇ ਉੱਪਰ, ਤਾਂ ਲਾਲ ਟੀ-ਸ਼ਰਟ ਵਾਲਾ ਬੰਦਾ ਹੌਲੀ ਹੌਲੀ ਉਹਦੇ ਮਗਰ ਆਣ ਕੇ ਖੜ ਜਾਂਦਾ ਹੈ ਕਿ ਕਿਸੇ ਨੂੰ ਕੋਈ ਪਤਾ ਨਾ ਲੱਗੇ। ਔਰ ਬਾਜ਼ਾਰ ਦੇ ਵਿੱਚ ਦੇਖੋ, ਸ਼ਰੇਆਮ ਦੁਕਾਨ ਵੀ ਹੈ, ਬਾਜ਼ਾਰ ਹੈ, ਸਟਰੀਟ ਫੂਡ ਦੀਆਂ ਦੁਕਾਨਾਂ, ਰੇਹੜੀਆਂ ਲੱਗੀਆਂ ਹੋਈਆਂ ਨੇ, ਕੁਰਬਲ ਕੁਰਬਲ ਹੋ ਰਹੀ ਹੈ ਬਾਜ਼ਾਰ ਦੇ ਵਿੱਚ। ਤਾਂ ਉਹ ਲਾਲ ਟੀ-ਸ਼ਰਟ ਵਾਲਾ ਬੰਦਾ ਆਣ ਕੇ ਜਦੋਂ ਖੜਿਆ, ਉਹਨੇ ਦੇਖਿਆ ਕਿ ਹੁਣ ਮੌਕਾ ਹੈ, ਬਸ ਗਲ 'ਚ ਹੱਥ ਪਾਇਆ, ਚੈਨੀ ਲਾਈ ਤੇ ਭੱਜ ਕੇ ਮੋਟਰਸਾਈਕਲ ਤੇ ਚੜ੍ਹ ਕੇ ਫਰਾਰ ਹੋ ਗਿਆ। ਹਾਲਾਂਕਿ ਬੰਦੇ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਮਗਰ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਰੌਲਾ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਿਸੇ ਨੇ ਕੁਝ ਨਹੀਂ ਸੁਣੀ। ਬੇਖੌਫ ਲੁਟੇਰੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਦੀ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਤੇ ਮੋਟਰਸਾਈਕਲ ਤੇ ਬਹਿ ਕੇ ਫਰਾਰ ਹੋ ਜਾਂਦੇ ਨੇ। ਅੱਜ ਕੱਲ ਬਾਜ਼ਾਰ ਦੇ ਵਿੱਚ ਜੇਕਰ ਤੁਸੀਂ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤਾਂ ਭਾਈ ਧਿਆਨ ਰੱਖਿਆ ਕਰੋ। ਅਸੀਂ ਪਹਿਲਾਂ ਵੀ ਇੱਕ CCTV ਸਾਂਝੀ ਕੀਤੀ ਕਿ ਚਿੱਟੇ ਦਿਨ 12 ਵਜੇ ਦੁਪਹਿਰੇ ਘਰ ਦੇ ਵਿੱਚ ਦਾਖਲ ਹੋ ਕੇ ਤੇ ਇੱਕ ਲੁਟੇਰੇ ਨੇ ਤੇਜ਼ ਧਾਰ ਹਥਿਆਰਾਂ ਦੇ ਨਾਲ ਘਰ ਦੇ ਉੱਪਰ ਹਮਲਾ ਕਰ ਦਿੱਤਾ ਹੈ। ਤਾਂ ਹੁਣ ਕੋਈ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ, ਕੋਈ ਬਾਹਰ ਜੇਕਰ ਤੁਸੀਂ ਬਾਜ਼ਾਰ 'ਚ ਖਾਣ ਪੀਣ ਜਾਂਦੇ ਹੋ ਤਾਂ ਤਾਂ ਵੀ ਸੁਰੱਖਿਅਤ ਨਹੀਂ। ਤੁਹਾਡੀ ਸੇਫਟੀ ਤੁਹਾਡੇ ਹੱਥ ਵੱਸ ਹੈ। ਆਸੇ-ਪਾਸੇ ਧਿਆਨ ਰੱਖਿਆ ਕਰੋ, ਤੁਹਾਡਾ ਕੋਈ ਪਿੱਛਾ ਤਾਂ ਨਹੀਂ ਕਰ ਰਿਹਾ। ਜੇਕਰ ਤੁਸੀਂ ਗੋਲਡ ਵਗੈਰਾ ਪਾਇਆ ਤਾਂ ਉਹਦੀ ਤਾਂ ਹੁਣ ਸੇਫਟੀ ਵੀ ਜ਼ਿਆਦੀ ਆ। ਦੇਖੋ, ਆਪਣੇ ਬੱਚਿਆਂ ਦੇ ਨਾਲ ਉਹ ਬੰਦਾ ਮੋਮੋਸ ਖਾਣ ਆਇਆ ਸੀ ਔਰ ਬੱਚਿਆਂ ਨੂੰ ਮੋਮੋਸ ਖਵਾ ਰਿਹਾ। ਇੰਨੇ ਚਿਰ ਦੇ ਵਿੱਚੋਂ ਪਿੱਛੋਂ ਇੱਕ ਲੁਟੇਰੇ ਨੇ ਗਲੇ ਦੀ ਚੈਨੀ ਖੋਈ, ਮੋਟਰਸਾਈਕਲ ਤੇ ਬੈਠੇ ਤੇ ਫਰਾਰ ਹੋ ਗਏ। ਕਿਸੇ ਨੇ ਕੁਝ ਨਹੀਂ ਦੇਖਿਆ ਨਹੀਂ, ਕੁਝ ਨਹੀਂ ਹੋਇਆ। ਤਾਂ ਹੁਣ ਮਾਮਲਾ ਕਿਹਾ ਜਾ ਰਿਹਾ ਕਿ ਪੁਲਿਸ ਦੇ ਕੋਲ ਪਹੁੰਚਿਆ ਹੈ। ਦਿੱਲੀ ਦੇ ਨੋਇਡਾ ਦੀ ਇਹ ਘਟਨਾ ਹੈ। ਮੌਕੇ ਦੀ CCTV ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਕਿ ਇਹਨਾਂ ਲੁਟੇਰਿਆਂ ਨੂੰ ਅੱਜ ਕੱਲ੍ਹ ਕਿਸੇ ਦਾ ਡਰ ਨਹੀਂ, ਖੌਫ ਨਹੀਂ, ਭੈ ਨਹੀਂ। ਮਿੰਟਾਂ ਸਕਿੰਟਾਂ ਦੇ ਵਿੱਚ ਵਾਰਦਾਤ ਨੂੰ। ਆਪਣੇ ਬੱਚਿਆਂ ਦੇ ਨਾਲ ਇੱਕ ਪਿਤਾ ਮੋਮੋਸ ਵਾਲੀ ਦੁਕਾਨ ਤੇ ਖੜ ਕੇ ਤੇ ਮੋਮੋਸ ਖਾ ਰਿਹਾ ਹੁੰਦਾ ਹੈ, ਪਰ ਉਹਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਮੌਕੇ ਦੀ CCTV ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਊਗੀ। ਜੀ ਹਾਂ, ਕਦੀ ਤੁਸੀਂ ਨਹੀਂ ਸੋਚਿਆ ਹੋਣਾ ਕਿ ਯਾਰ ਬਾਜ਼ਾਰ 'ਚ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਨਾਲ ਹੋ, ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤੇ ਜੇਕਰ ਤੁਹਾਡੇ ਨਾਲ ਅਜਿਹੀ ਘਟਨਾ ਵਾਪਰ ਜਾਵੇ, ਉਹ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ। ਹਾਲਾਂਕਿ ਬਾਜ਼ਾਰ ਦੇ ਵਿੱਚ ਸਭ ਤੋਂ ਵੱਧ ਭੀੜ ਮੰਨੀ ਜਾਂਦੀ ਹੈ, ਬਾਜ਼ਾਰ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ, ਸਟਰੀਟ ਫੂਡ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਆਵਾਜਾਈ ਹੁੰਦੀ ਹੈ, ਪਰ ਇੱਕ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਣੀ, ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸ਼ਹਿਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਖੌਫ, ਡਰ, ਭੈ ਇਹਨਾਂ ਲੁਟੇਰਿਆਂ ਨੂੰ, ਇਹਨਾਂ ਚੋਰਾਂ ਨੂੰ ਨਹੀਂ ਰਿਹਾ। ਜੇਕਰ ਸ਼ਰੇਆਮ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਸਕਦੀ ਹੈ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਹੈ। ਜੀ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਦਿੱਲੀ ਦੇ ਨੋਇਡਾ ਦੀਆਂ, ਜਿੱਥੇ ਇੱਕ ਵਿਅਕਤੀ ਆਪਣੇ ਬੱਚਿਆਂ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨ ਦੇ ਵਾਸਤੇ ਆਉਂਦਾ ਹੈ, ਮੋਮੋਸ ਖਾਣ ਦੇ ਵਾਸਤੇ ਆਉਂਦਾ ਹੈ ਆਪਣੇ ਬੱਚਿਆਂ ਦੇ ਨਾਲ। ਤੁਸੀਂ ਦੇਖੋ ਕਿ ਜਿਹੜਾ ਬੰਦਾ ਹੈ ਉਹ ਆਪਣੇ ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਤੇ ਇੱਕ ਬੰਦਾ ਜਿਹਨੇ ਲਾਲ ਟੀ-ਸ਼ਰਟ ਪਾਈ ਹੋਈ ਹੈ ਔਰ ਇੱਕ ਮੋਟਰਸਾਈਕਲ ਤੇ ਖੜਾ ਬੰਦਾ ਹੈ, ਉਹਨੇ ਮੋਟਰਸਾਈਕਲ ਸਟਾਰਟ ਕੀਤਾ ਔਰ ਦੂਜੇ ਪਾਸੇ ਲਾਲ ਟੀ-ਸ਼ਰਟ ਵਾਲਾ ਬੰਦਾ ਜਿਹੜਾ ਆ ਉਹ ਤਾਕ ਦੇ ਵਿੱਚ ਹੈ ਕਿ ਕਦੋਂ ਮੈਂ ਇਹਦੀ ਗਲ ਦੇ ਵਿੱਚ ਪਾਈ ਹੋਈ ਸੋਨੇ ਦੀ ਚੈਨੀ ਖੋਲਾਂ, ਖਿੱਚਾਂ ਤੇ ਮੈਂ ਮੋਟਰਸਾਈਕਲ ਤੇ ਬਹਿ ਕੇ ਤੇ ਫਰਾਰ ਹੋ ਜਾਵਾਂ। ਤੇ ਜਦੋਂ ਮੌਕਾ ਦੇਖਦਾ ਹੈ ਕਿ ਹੁਣ ਚੈਨੀ ਲੱਥ ਜੇਗੀ, ਤੁਸੀਂ ਦੇਖੋ ਪਹਿਲਾਂ ਮੋਟਰਸਾਈਕਲ ਤੇ ਆਉਂਦਾ ਹੈ ਉਹ ਬੰਦਾ ਜਿਹੜਾ ਆਪਣੇ ਬੱਚਿਆਂ ਦੇ ਨਾਲ ਰੁੱਝਿਆ ਹੋਇਆ, ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਦੁਕਾਨ ਦੇ ਉੱਪਰ, ਤਾਂ ਲਾਲ ਟੀ-ਸ਼ਰਟ ਵਾਲਾ ਬੰਦਾ ਹੌਲੀ ਹੌਲੀ ਉਹਦੇ ਮਗਰ ਆਣ ਕੇ ਖੜ ਜਾਂਦਾ ਹੈ ਕਿ ਕਿਸੇ ਨੂੰ ਕੋਈ ਪਤਾ ਨਾ ਲੱਗੇ। ਔਰ ਬਾਜ਼ਾਰ ਦੇ ਵਿੱਚ ਦੇਖੋ, ਸ਼ਰੇਆਮ ਦੁਕਾਨ ਵੀ ਹੈ, ਬਾਜ਼ਾਰ ਹੈ, ਸਟਰੀਟ ਫੂਡ ਦੀਆਂ ਦੁਕਾਨਾਂ, ਰੇਹੜੀਆਂ ਲੱਗੀਆਂ ਹੋਈਆਂ ਨੇ, ਕੁਰਬਲ ਕੁਰਬਲ ਹੋ ਰਹੀ ਹੈ ਬਾਜ਼ਾਰ ਦੇ ਵਿੱਚ। ਤਾਂ ਉਹ ਲਾਲ ਟੀ-ਸ਼ਰਟ ਵਾਲਾ ਬੰਦਾ ਆਣ ਕੇ ਜਦੋਂ ਖੜਿਆ, ਉਹਨੇ ਦੇਖਿਆ ਕਿ ਹੁਣ ਮੌਕਾ ਹੈ, ਬਸ ਗਲ 'ਚ ਹੱਥ ਪਾਇਆ, ਚੈਨੀ ਲਾਈ ਤੇ ਭੱਜ ਕੇ ਮੋਟਰਸਾਈਕਲ ਤੇ ਚੜ੍ਹ ਕੇ ਫਰਾਰ ਹੋ ਗਿਆ। ਹਾਲਾਂਕਿ ਬੰਦੇ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਮਗਰ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਰੌਲਾ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਿਸੇ ਨੇ ਕੁਝ ਨਹੀਂ ਸੁਣੀ। ਬੇਖੌਫ ਲੁਟੇਰੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਦੀ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਤੇ ਮੋਟਰਸਾਈਕਲ ਤੇ ਬਹਿ ਕੇ ਫਰਾਰ ਹੋ ਜਾਂਦੇ ਨੇ। ਅੱਜ ਕੱਲ ਬਾਜ਼ਾਰ ਦੇ ਵਿੱਚ ਜੇਕਰ ਤੁਸੀਂ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤਾਂ ਭਾਈ ਧਿਆਨ ਰੱਖਿਆ ਕਰੋ। ਅਸੀਂ ਪਹਿਲਾਂ ਵੀ ਇੱਕ CCTV ਸਾਂਝੀ ਕੀਤੀ ਕਿ ਚਿੱਟੇ ਦਿਨ 12 ਵਜੇ ਦੁਪਹਿਰੇ ਘਰ ਦੇ ਵਿੱਚ ਦਾਖਲ ਹੋ ਕੇ ਤੇ ਇੱਕ ਲੁਟੇਰੇ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਘਰ ਦੇ ਉੱਪਰ ਹਮਲਾ ਕਰ ਦਿੱਤਾ ਹੈ। ਤਾਂ ਹੁਣ ਕੋਈ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ, ਕੋਈ ਬਾਹਰ ਜੇਕਰ ਤੁਸੀਂ ਬਾਜ਼ਾਰ 'ਚ ਖਾਣ ਪੀਣ ਜਾਂਦੇ ਹੋ ਤਾਂ ਤਾਂ ਵੀ ਸੁਰੱਖਿਅਤ ਨਹੀਂ। ਤੁਹਾਡੀ ਸੇਫਟੀ ਤੁਹਾਡੇ ਹੱਥ ਵੱਸ ਹੈ। ਆਸੇ-ਪਾਸੇ ਧਿਆਨ ਰੱਖਿਆ ਕਰੋ, ਤੁਹਾਡਾ ਕੋਈ ਪਿੱਛਾ ਤਾਂ ਨਹੀਂ ਕਰ ਰਿਹਾ। ਜੇਕਰ ਤੁਸੀਂ ਗੋਲਡ ਵਗੈਰਾ ਪਾਇਆ ਤਾਂ ਉਹਦੀ ਤਾਂ ਹੁਣ ਸੇਫਟੀ ਵੀ ਜ਼ਿਆਦੀ ਆ। ਦੇਖੋ, ਆਪਣੇ ਬੱਚਿਆਂ ਦੇ ਨਾਲ ਉਹ ਬੰਦਾ ਮੋਮੋਸ ਖਾਣ ਆਇਆ ਸੀ ਔਰ ਬੱਚਿਆਂ ਨੂੰ ਮੋਮੋਸ ਖਵਾ ਰਿਹਾ। ਇੰਨੇ ਚਿਰ ਦੇ ਵਿੱਚੋਂ ਪਿੱਛੋਂ ਇੱਕ ਲੁਟੇਰੇ ਨੇ ਗਲੇ ਦੀ ਚੈਨੀ ਖੋਈ, ਮੋਟਰਸਾਈਕਲ ਤੇ ਬੈਠੇ ਤੇ ਫਰਾਰ ਹੋ ਗਏ। ਕਿਸੇ ਨੇ ਕੁਝ ਨਹੀਂ ਦੇਖਿਆ, ਨਹੀਂ ਕੁਝ ਨਹੀਂ ਹੋਇਆ। ਤਾਂ ਹੁਣ ਮਾਮਲਾ ਕਿਹਾ ਜਾ ਰਿਹਾ ਕਿ ਪੁਲਿਸ ਦੇ ਕੋਲ ਪਹੁੰਚਿਆ ਹੈ। ਦਿੱਲੀ ਦੇ ਨੋਇਡਾ ਦੀ ਇਹ ਘਟਨਾ ਹੈ। ਮੌਕੇ ਦੀ CCTV ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਕਿ ਇਹਨਾਂ ਲੁਟੇਰਿਆਂ ਨੂੰ ਅੱਜ ਕੱਲ੍ਹ ਕਿਸੇ ਦਾ ਡਰ ਨਹੀਂ, ਖੌਫ ਨਹੀਂ, ਭੈ ਨਹੀਂ। ਮਿੰਟਾਂ ਸਕਿੰਟਾਂ ਦੇ ਵਿੱਚ ਵਾਰਦਾਤ ਨੂੰ। ਆਪਣੇ ਬੱਚਿਆਂ ਦੇ ਨਾਲ ਇੱਕ ਪਿਤਾ ਮੋਮੋਸ ਵਾਲੀ ਦੁਕਾਨ ਤੇ ਖੜ ਕੇ ਤੇ ਮੋਮੋਸ ਖਾ ਰਿਹਾ ਹੁੰਦਾ ਹੈ, ਪਰ ਉਹਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਮੌਕੇ ਦੀ CCTV ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਊਗੀ। ਜੀ ਹਾਂ, ਕਦੀ ਤੁਸੀਂ ਨਹੀਂ ਸੋਚਿਆ ਹੋਣਾ ਕਿ ਯਾਰ ਬਾਜ਼ਾਰ 'ਚ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਨਾਲ ਹੋ, ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤੇ ਜੇਕਰ ਤੁਹਾਡੇ ਨਾਲ ਅਜਿਹੀ ਘਟਨਾ ਵਾਪਰ ਜਾਵੇ, ਉਹ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ। ਹਾਲਾਂਕਿ ਬਾਜ਼ਾਰ ਦੇ ਵਿੱਚ ਸਭ ਤੋਂ ਵੱਧ ਭੀੜ ਮੰਨੀ ਜਾਂਦੀ ਹੈ, ਬਾਜ਼ਾਰ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ, ਸਟਰੀਟ ਫੂਡ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਆਵਾਜਾਈ ਹੁੰਦੀ ਹੈ, ਪਰ ਇੱਕ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਣੀ, ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸ਼ਹਿਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਖੌਫ, ਡਰ, ਭੈ ਇਹਨਾਂ ਲੁਟੇਰਿਆਂ ਨੂੰ, ਇਹਨਾਂ ਚੋਰਾਂ ਨੂੰ ਨਹੀਂ ਰਿਹਾ।
ਜੇਕਰ ਸ਼ਰੇਆਮ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਸਕਦੀ ਹੈ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਹੈ। ਜੀ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਦਿੱਲੀ ਦੇ ਨੋਇਡਾ ਦੀਆਂ, ਜਿੱਥੇ ਇੱਕ ਵਿਅਕਤੀ ਆਪਣੇ ਬੱਚਿਆਂ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨ ਦੇ ਵਾਸਤੇ ਆਉਂਦਾ ਹੈ, ਮੋਮੋਸ ਖਾਣ ਦੇ ਵਾਸਤੇ ਆਉਂਦਾ ਹੈ ਆਪਣੇ ਬੱਚਿਆਂ ਦੇ ਨਾਲ। ਤੁਸੀਂ ਦੇਖੋ ਕਿ ਜਿਹੜਾ ਬੰਦਾ ਹੈ ਉਹ ਆਪਣੇ ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਤੇ ਇੱਕ ਬੰਦਾ ਜਿਹਨੇ ਲਾਲ ਟੀ-ਸ਼ਰਟ ਪਾਈ ਹੋਈ ਹੈ ਔਰ ਇੱਕ ਮੋਟਰਸਾਈਕਲ ਤੇ ਖੜਾ ਬੰਦਾ ਹੈ, ਉਹਨੇ ਮੋਟਰਸਾਈਕਲ ਸਟਾਰਟ ਕੀਤਾ ਹੈ ਔਰ ਦੂਜੇ ਪਾਸੇ ਲਾਲ ਟੀ-ਸ਼ਰਟ ਵਾਲਾ ਬੰਦਾ ਜਿਹੜਾ ਆ ਉਹ ਤਾਕ ਦੇ ਵਿੱਚ ਹੈ ਕਿ ਕਦੋਂ ਮੈਂ ਇਹਦੀ ਗਲ ਦੇ ਵਿੱਚ ਪਾਈ ਹੋਈ ਸੋਨੇ ਦੀ ਚੈਨੀ ਖੋਲਾਂ, ਖਿੱਚਾਂ ਤੇ ਮੈਂ ਮੋਟਰਸਾਈਕਲ ਤੇ ਬਹਿ ਕੇ ਤੇ ਫਰਾਰ ਹੋ ਜਾਵਾਂ। ਤੇ ਜਦੋਂ ਮੌਕਾ ਦੇਖਦਾ ਹੈ ਕਿ ਹੁਣ ਚੈਨੀ ਲੱਥ ਜੇਗੀ, ਤੁਸੀਂ ਦੇਖੋ ਪਹਿਲਾਂ ਮੋਟਰਸਾਈਕਲ ਤੇ ਆਉਂਦਾ ਹੈ ਉਹ ਬੰਦਾ ਜਿਹੜਾ ਆਪਣੇ ਬੱਚਿਆਂ ਦੇ ਨਾਲ ਰੁੱਝਿਆ ਹੋਇਆ, ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਦੁਕਾਨ ਦੇ ਉੱਪਰ, ਤਾਂ ਲਾਲ ਟੀ-ਸ਼ਰਟ ਵਾਲਾ ਬੰਦਾ ਹੌਲੀ ਹੌਲੀ ਉਹਦੇ ਮਗਰ ਆਣ ਕੇ ਖੜ ਜਾਂਦਾ ਹੈ ਕਿ ਕਿਸੇ ਨੂੰ ਕੋਈ ਪਤਾ ਨਾ ਲੱਗੇ। ਔਰ ਬਾਜ਼ਾਰ ਦੇ ਵਿੱਚ ਦੇਖੋ ਸ਼ਰੇਆਮ ਦੁਕਾਨ ਵੀ ਹੈ, ਬਾਜ਼ਾਰ ਹੈ, ਸਟਰੀਟ ਫੂਡ ਦੀਆਂ ਦੁਕਾਨਾਂ, ਰੇਹੜੀਆਂ ਲੱਗੀਆਂ ਹੋਈਆਂ ਨੇ, ਕੁਰਬਲ ਕੁਰਬਲ ਹੋ ਰਹੀ ਹੈ ਬਾਜ਼ਾਰ ਦੇ ਵਿੱਚ। ਤਾਂ ਉਹ ਲਾਲ ਟੀ-ਸ਼ਰਟ ਵਾਲਾ ਬੰਦਾ ਆਣ ਕੇ ਜਦੋਂ ਖੜਿਆ, ਉਹਨੇ ਦੇਖਿਆ ਕਿ ਹੁਣ ਮੌਕਾ ਹੈ, ਬਸ ਗਲ 'ਚ ਹੱਥ ਪਾਇਆ, ਚੈਨੀ ਲਾਈ ਤੇ ਭੱਜ ਕੇ ਮੋਟਰਸਾਈਕਲ ਤੇ ਚੜ੍ਹ ਕੇ ਫਰਾਰ ਹੋ ਗਿਆ। ਹਾਲਾਂਕਿ ਬੰਦੇ ਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਮਗਰ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਰੌਲਾ ਪਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਿਸੇ ਨੇ ਕੁਝ ਨਹੀਂ ਸੁਣੀ। ਬੇਖੌਫ ਲੁਟੇਰੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਦੀ ਗਲੇ ਦੇ ਵਿੱਚੋਂ ਸੋਨੇ ਦੀ ਚੈਨ ਖੋਹ ਕੇ ਤੇ ਮੋਟਰਸਾਈਕਲ ਤੇ ਬਹਿ ਕੇ ਫਰਾਰ ਹੋ ਜਾਂਦੇ ਨੇ। ਅੱਜ ਕੱਲ ਬਾਜ਼ਾਰ ਦੇ ਵਿੱਚ ਜੇਕਰ ਤੁਸੀਂ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤਾਂ ਭਾਈ ਧਿਆਨ ਰੱਖਿਆ ਕਰੋ। ਅਸੀਂ ਪਹਿਲਾਂ ਵੀ ਇੱਕ CCTV ਸਾਂਝੀ ਕੀਤੀ ਕਿ ਚਿੱਟੇ ਦਿਨ 12 ਵਜੇ ਦੁਪਹਿਰੇ ਘਰ ਦੇ ਵਿੱਚ ਦਾਖਲ ਹੋ ਕੇ ਤੇ ਇੱਕ ਲੁਟੇਰੇ ਨੇ ਤੇਜ਼ ਧਾਰ ਹਥਿਆਰਾਂ ਦੇ ਨਾਲ ਘਰ ਦੇ ਉੱਪਰ ਹਮਲਾ ਕਰ ਦਿੱਤਾ ਹੈ। ਤਾਂ ਹੁਣ ਕੋਈ ਘਰ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈ, ਕੋਈ ਬਾਹਰ ਜੇਕਰ ਤੁਸੀਂ ਬਾਜ਼ਾਰ 'ਚ ਖਾਣ ਪੀਣ ਜਾਂਦੇ ਹੋ ਤਾਂ ਤਾਂ ਵੀ ਸੁਰੱਖਿਅਤ ਨਹੀਂ। ਤੁਹਾਡੀ ਸੇਫਟੀ ਤੁਹਾਡੇ ਹੱਥ ਵੱਸ ਹੈ। ਆਸੇ-ਪਾਸੇ ਧਿਆਨ ਰੱਖਿਆ ਕਰੋ, ਤੁਹਾਡਾ ਕੋਈ ਪਿੱਛਾ ਤਾਂ ਨਹੀਂ ਕਰ ਰਿਹਾ। ਜੇਕਰ ਤੁਸੀਂ ਗੋਲਡ ਵਗੈਰਾ ਪਾਇਆ ਤਾਂ ਉਹਦੀ ਤਾਂ ਹੁਣ ਸੇਫਟੀ ਵੀ ਜ਼ਿਆਦੀ ਆ। ਦੇਖੋ, ਆਪਣੇ ਬੱਚਿਆਂ ਦੇ ਨਾਲ ਉਹ ਬੰਦਾ ਮੋਮੋਸ ਖਾਣ ਆਇਆ ਸੀ ਔਰ ਬੱਚਿਆਂ ਨੂੰ ਮੋਮੋਸ ਖਵਾ ਰਿਹਾ। ਇੰਨੇ ਚਿਰ ਦੇ ਵਿੱਚੋਂ ਪਿੱਛੋਂ ਇੱਕ ਲੁਟੇਰੇ ਨੇ ਗਲੇ ਦੀ ਚੈਨੀ ਖੋਈ, ਮੋਟਰਸਾਈਕਲ ਤੇ ਬੈਠੇ ਤੇ ਫਰਾਰ ਹੋ ਗਏ। ਕਿਸੇ ਨੇ ਕੁਝ ਨਹੀਂ ਦੇਖਿਆ, ਨਹੀਂ ਕੁਝ ਨਹੀਂ ਹੋਇਆ। ਤਾਂ ਹੁਣ ਮਾਮਲਾ ਕਿਹਾ ਜਾ ਰਿਹਾ ਕਿ ਪੁਲਿਸ ਦੇ ਕੋਲ ਪਹੁੰਚਿਆ ਹੈ। ਦਿੱਲੀ ਦੇ ਨੋਇਡਾ ਦੀ ਇਹ ਘਟਨਾ ਹੈ। ਮੌਕੇ ਦੀ CCTV ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਕਿ ਇਹਨਾਂ ਲੁਟੇਰਿਆਂ ਨੂੰ ਅੱਜ ਕੱਲ੍ਹ ਕਿਸੇ ਦਾ ਡਰ ਨਹੀਂ, ਖੌਫ ਨਹੀਂ, ਭੈ ਨਹੀਂ। ਮਿੰਟਾਂ ਸਕਿੰਟਾਂ ਦੇ ਵਿੱਚ ਵਾਰਦਾਤ ਨੂੰ। ਆਪਣੇ ਬੱਚਿਆਂ ਦੇ ਨਾਲ ਇੱਕ ਪਿਤਾ ਮੋਮੋਸ ਵਾਲੀ ਦੁਕਾਨ ਤੇ ਖੜ ਕੇ ਤੇ ਮੋਮੋਸ ਖਾ ਰਿਹਾ ਹੁੰਦਾ ਹੈ, ਪਰ ਉਹਦੇ ਨਾਲ ਇੱਕ ਅਜਿਹੀ ਘਟਨਾ ਵਾਪਰ ਜਾਂਦੀ ਹੈ ਕਿ ਮੌਕੇ ਦੀ CCTV ਦੇਖ ਕੇ ਤੁਹਾਡੀ ਵੀ ਰੂਹ ਕੰਬ ਜਾਊਗੀ। ਜੀ ਹਾਂ, ਕਦੀ ਤੁਸੀਂ ਨਹੀਂ ਸੋਚਿਆ ਹੋਣਾ ਕਿ ਯਾਰ ਬਾਜ਼ਾਰ 'ਚ ਜੇਕਰ ਤੁਸੀਂ ਆਪਣੇ ਪਰਿਵਾਰ ਦੇ ਨਾਲ ਹੋ, ਆਪਣੇ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਕੁਝ ਖਾ ਰਹੇ ਹੋ, ਕੁਝ ਪੀ ਰਹੇ ਹੋ, ਤੇ ਜੇਕਰ ਤੁਹਾਡੇ ਨਾਲ ਅਜਿਹੀ ਘਟਨਾ ਵਾਪਰ ਜਾਵੇ, ਉਹ ਵੀ ਸ਼ਰੇਆਮ ਬਾਜ਼ਾਰ ਦੇ ਵਿੱਚ, ਹਾਲਾਂਕਿ ਬਾਜ਼ਾਰ ਦੇ ਵਿੱਚ ਸਭ ਤੋਂ ਵੱਧ ਭੀੜ ਮੰਨੀ ਜਾਂਦੀ ਹੈ, ਬਾਜ਼ਾਰ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ, ਸਟਰੀਟ ਫੂਡ ਵਾਲੀਆਂ ਦੁਕਾਨਾਂ ਹੁੰਦੀਆਂ ਨੇ, ਆਵਾਜਾਈ ਹੁੰਦੀ ਹੈ, ਪਰ ਇੱਕ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਜਾਣੀ, ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਸ਼ਹਿਰ ਦੇ ਵਿੱਚ ਕਿਸੇ ਵੀ ਤਰੀਕੇ ਦਾ ਖੌਫ, ਡਰ, ਭੈ ਇਹਨਾਂ ਲੁਟੇਰਿਆਂ ਨੂੰ, ਇਹਨਾਂ ਚੋਰਾਂ ਨੂੰ ਨਹੀਂ ਰਿਹਾ। ਜੇਕਰ ਸ਼ਰੇਆਮ ਬਾਜ਼ਾਰ ਦੇ ਵਿੱਚ ਅਜਿਹੀ ਘਟਨਾ ਵਾਪਰ ਸਕਦੀ ਹੈ ਤਾਂ ਕਿਤੇ ਵੀ ਕੁਝ ਵੀ ਹੋ ਸਕਦਾ ਹੈ। ਜੀ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਦਿੱਲੀ ਦੇ ਨੋਇਡਾ ਦੀਆਂ, ਜਿੱਥੇ ਇੱਕ ਵਿਅਕਤੀ ਆਪਣੇ ਬੱਚਿਆਂ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨ ਦੇ ਵਾਸਤੇ ਆਉਂਦਾ ਹੈ, ਮੋਮੋਸ ਖਾਣ ਦੇ ਵਾਸਤੇ ਆਉਂਦਾ ਹੈ ਆਪਣੇ ਬੱਚਿਆਂ ਦੇ ਨਾਲ। ਤੁਸੀਂ ਦੇਖੋ ਕਿ ਜਿਹੜਾ ਬੰਦਾ ਹੈ ਉਹ ਆਪਣੇ ਬੱਚਿਆਂ ਦੇ ਨਾਲ ਮੋਮੋਸ ਖਾ ਰਿਹਾ ਹੈ ਤੇ ਇੱਕ ਬੰਦਾ ਜਿਹਨੇ ਲਾਲ